ਸਤਿ ਸ੍ਰੀ ਅਕਾਲ ਜੀ, ਤੁਹਾਡਾ Punjabiya di kitchen 'ਚ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਸਵੀਟ ਸਵੀਟ ਟੋਸਟ ਨਾਲ ਰੂਬਰੂ ਕਰਾ ਰਹੇ ਹਾਂ। ਆਓ ਜੀ ਦੇਖੀਏ ਅਸੀਂ ਕਿਵੇਂ ਬਣਾਉਣਾ ਹੈ। ਇਹ ਬਹੁਤ ਹੀ ਸਿੰਪਲ ਰੈਸਪੀ ਹੈ ਤੇ ਇਹਦੇ ਲਈ ਸਾਡੇ ਕੋਲ ਹਰ ਤਰ੍ਹਾਂ ਦਾ ਸਮਾਨ ਘਰ ਵਿੱਚ ਹੀ ਮੋਸਟਲੀ ਅਵੇਲੇਬਲ ਹੁੰਦਾ, ਤੁਹਾਨੂੰ ਮਾਰਕੀਟ 'ਚ ਜਾਣ ਦੀ ਲੋੜ ਨਹੀਂ ਹੈ। ਤੇ ਆਹ ਡਰਾਈ ਫਰੂਟਸ ਲਿੱਤਾ ਅਸੀਂ, ਤੁਹਾਡੇ ਕੋਲ ਹੋਰ ਵੀ ਅਵੇਲੇਬਲ ਤਾਂ ਤੁਸੀਂ ਲੈ ਸਕਦੇ ਹੋ। ਬਦਾਮ, ਕਾਜੂ, ਇਲਾਚੀ ਤੇ ਮੈਲਨ ਦੀਆਂ ਗਿਰੀਆਂ ਨੇ, ਸੋਗੀ ਹੈ ਤੇ ਨਾਰੀਅਲ ਦਾ ਬਰੂਦਾ ਹੈ, ਹੋਰ ਵੀ ਕੁਛ ਹੈਗੀਆਂ ਨੇ। ਤੁਹਾਡੇ ਕੋਲ ਜਿਹੜਾ ਵੀ ਡਰਾਈ ਫਰੂਟ ਪਿਆ ਤੁਸੀਂ ਲੈ ਸਕਦੇ ਹੋ ਥੋੜ੍ਹੀ ਥੋੜ੍ਹੀ ਮਾਤਰਾ ਵਿੱਚ, ਤੇ ਕਿਉਂਕਿ ਅਸੀਂ ਜਿੰਨਾ ਮਤਲਬ ਅਸੀਂ ਬਣਾਉਣਾ ਉਸ ਹਿਸਾਬ ਨਾਲ ਅਸੀਂ ਲੈ ਸਕਦੇ ਹਾਂ ਜੀ। ਤੇ ਜਿੰਨਾ ਵੀ ਸਾਡੇ ਕੋਲ ਡਰਾਈ ਫਰੂਟ ਹੋਏਗਾ ਉਹਨਾਂ ਨੂੰ ਸਾਰੀ ਅਸੀਂ ਮਿਕਸੀ 'ਚ ਮਿਕਸ ਕਰ ਦੇਣਾ ਹੈ, ਕਿਉਂਕਿ ਇਹ ਬਹੁਤ ਜ਼ਰੂਰੀ ਹੈ। ਮਤਲਬ ਕਿ ਮਿਕਸੀ 'ਚ ਇਸ ਤਰ੍ਹਾਂ ਮਿਕਸ ਕਰਨਾ ਹੈ ਕਿ ਬਹੁਤ ਜ਼ਿਆਦਾ ਆਟੇ ਵਰਗਾ ਨਹੀਂ ਬਣਾਉਣਾ, ਜਿਹਨੂੰ ਦਰਦਰਾ ਕਹਿੰਦੇ ਨੇ, ਥੋੜ੍ਹਾ ਮੋਟਾ ਮੋਟਾ ਹੋਣਾ ਚਾਹੀਦਾ। ਹੁਣ ਦੇਖੋ ਤੁਹਾਡੇ ਸਾਹਮਣੇ ਮੈਂ ਕਰਕੇ ਦਿਖਾਉਂਗੀ ਕਿ ਇਹ ਜਿਹੜਾ ਡਰਾਈ ਫਰੂਟ ਹੈ ਨਾ, ਇਹ ਜਿਹੜਾ ਉਸ ਸਵੀਟ ਡਿਸ਼ 'ਚ ਪੈਣਾ ਨਾ, ਇਹਦਾ ਇੱਕ ਆਪਣਾ ਹੀ ਟੇਸਟ ਆਉਣਾ ਹੈ। ਤੇ ਨਾਲੇ ਵੈਸੇ ਵੀ ਅੱਛਾ ਹੁੰਦਾ ਹੈਲਥ ਵਾਸਤੇ, dry fruit is good for health, nutritious ਵੀ ਹੁੰਦਾ ਹੈ। ਆਹ ਦੇਖੋ ਹੁਣ ਤੁਹਾਡੇ ਸਾਹਮਣੇ ਮੈਂ ਇਹਨੂੰ ਮਿਕਸੀ 'ਚ ਇੱਕ ਗੇੜਾ ਕਰਵਾ ਲਿਆ ਤੇ ਤੁਸੀਂ ਦੇਖ ਰਹੇ ਹੋਗੇ ਨਾ ਬਹੁਤਾ ਪਾਊਡਰ ਹੈ, ਮਹੀਨ ਟਾਈਪ ਜਿਹਾ ਹੈ, ਜਿਹਦੇ 'ਚ ਥੋੜ੍ਹਾ ਥੋੜ੍ਹਾ ਹੁਣ ਦਿਖਦਾ ਵੀ, ਪਤਾ ਵੀ ਲੱਗਦਾ ਹੈ। ਤੇ ਅਸੀਂ ਇਹਨੂੰ ਇੱਕ ਸੈਪਰੇਟ ਉਹਦੇ 'ਚ ਕਟੋਰੀ 'ਚ ਕੱਢ ਕੇ ਰੱਖ ਲੈਣਾ ਹੈ, ਕਿਉਂਕਿ ਇਹ ਵੀ ਸਾਨੂੰ ਜ਼ਰੂਰਤ ਹੈ। ਤੇ ਡਰਾਈ ਫਰੂਟ ਤੋਂ ਬਾਅਦ ਸਾਨੂੰ ਜਿਹੜੀ ਦੂਜੀ ਸਾਨੂੰ ਚਾਹੀਦੀ ਹੈ ਆਈਟਮ, ਉਹ ਸੂਜੀ ਚਾਹੀਦੀ ਹੈ। ਸੂਜੀ ਮੋਸਟਲੀ ਘਰਾਂ ਵਿੱਚ ਹੁੰਦੀ ਹੈ। ਤੇ ਬਾਕੀ ਜਿਹੜਾ ਜਿੰਨਾ ਅਸੀਂ ਮੈਜ਼ਰਮੈਂਟ ਕਰਨੀ ਹੈ, ਉਹ ਜਿਹੜਾ ਸਾਨੂੰ ਲੈਣਾ ਹੈ ਮਤਲਬ ਕੱਪ ਲੈਣਾ ਹੈ, ਉਹ ਸਾਰੇ ਲਈ ਉਹੀ ਯੂਜ਼ ਕਰਨਾ ਹੈ ਕਿ ਉਹਦੇ 'ਚ ਸਾਡਾ ਅੱਛੀ ਤਰ੍ਹਾਂ ਮੈਜ਼ਰਮੈਂਟ ਹੋ ਜਾਏਗੀ। ਹੁਣ ਤੁਸੀਂ ਦੇਖੋ ਕਿ ਅਸਲ ਮੈਂ ਤੁਹਾਨੂੰ ਡਰਾਈ ਫਰੂਟ ਦਿਖਾਤਾ ਸੀ। ਹੁਣ ਜਿਹੜੀ ਅਸੀਂ ਸੂਜੀ ਲੈਣੀ ਹੈ, ਇਹ ਅਸੀਂ ਹਾਫ ਕੱਪ ਲੈਣੀ ਹੈ ਔਰ ਇਹਨੂੰ ਕਮਲ ਜੇ ਤੁਸੀਂ ਦੇਖ ਰਹੇ ਹੋਗੇ, ਇਸੇ ਕੱਪ ਨਾਲ ਹੀ ਅਸੀਂ ਮੈਜ਼ਰ ਕਰਨਾ, ਦੁੱਧ ਵੀ, ਜਿਹੜਾ ਵੀ ਚੀਜ਼ ਕਰਨੀ ਇਸੇ ਕੱਪ ਨਾਲ ਹੀ ਕਰਨੀ ਹੈ। ਦੇਖੋ ਅਸੀਂ ਸੂਜੀ ਇੱਕ ਬਰਤਨ 'ਚ ਪਾ ਲਈ ਹੈ। ਹੁਣ ਜਿਹੜਾ ਅਸੀਂ ਡਰਾਈ ਫਰੂਟ ਸਾਰਾ ਮਿਕਸੀ 'ਚ ਕੀਤਾ ਹੋਇਆ ਸੀ, ਮਿਕਸ ਕੀਤਾ ਹੋਇਆ ਸੀ, ਉਹ ਵੀ ਸਾਰਾ ਅਸੀਂ ਸੂਜੀ 'ਚ ਰਲਾ ਦੇਣਾ। ਫਿਰ ਇੱਕ ਸਪੂਨ ਦੀ ਹੈਲਪ ਨਾਲ ਇਹਨੂੰ ਸਾਰਾ ਅੱਛੀ ਤਰ੍ਹਾਂ ਅਸੀਂ ਮਿਕਸ ਕਰ ਲੈਣਾ, ਮਤਲਬ ਅੱਛੀ ਤਰ੍ਹਾਂ ਜਿਵੇਂ ਮਿਕਸ ਜਿਵੇਂ ਹੁੰਦਾ ਹੈ, ਜਿਵੇਂ ਅਸੀਂ ਕਰ ਰਹੇ ਹਾਂ। ਤੇ ਅਸੀਂ ਨਾ ਸ਼ੂਗਰ ਨਹੀਂ ਪਾਈ, ਸ਼ੂਗਰ ਦੀ ਜਗ੍ਹਾ 'ਤੇ ਅਸੀਂ ਸ਼ੱਕਰ ਯੂਜ਼ ਕਰਦੇ ਹਾਂ ਮੋਸਟਲੀ। ਜੇ ਤੁਸੀਂ ਚੀਨੀ ਯੂਜ਼ ਕਰਨੀ ਆਪਣੇ ਮਿੱਠੇ ਦੇ ਟੇਸਟ ਅਨੁਸਾਰ ਪਾ ਸਕਦੇ ਹੋ। ਵੈਸੇ 4 ਚਮਚ ਇਹ ਬਹੁਤ ਹੁੰਦੇ ਨੇ, ਪਰ ਜੇ ਤੁਸੀਂ ਇਹਨੂੰ ਮਿਲਾਉਂਦੇ ਹੋ, ਜਦੋਂ ਸਾਰਾ ਕੁਛ ਪਾ ਲਓਗੇ, ਤੁਸੀਂ ਇਹਨੂੰ ਚੈੱਕ ਵੀ ਕਰ ਸਕਦੇ ਹੋ ਥੋੜ੍ਹਾ ਜਿਹਾ ਕਿ ਕਿਸ ਤਰ੍ਹਾਂ ਸ਼ੂਗਰ ਹੈ, ਵੱਧ ਘੱਟ ਹੋਏਗੀ ਤੁਸੀਂ ਉਸ ਹਿਸਾਬ ਨਾਲ ਇਹਨੂੰ ਸੈੱਟ ਕਰ ਸਕਦੇ ਹੋ। ਤੇ ਅਸੀਂ ਇਹਦੇ 4 ਟੀਸਪੂਨ ਪਾ ਲਏ ਨੇ ਤੇ ਇਹਨੂੰ ਸ਼ੂਗਰ ਨੂੰ ਪਾ ਕੇ ਵੀ ਅਸੀਂ ਮਿਲਾ ਦੇਣਾ ਹੈ। ਫਿਰ ਉਸੇ ਕੱਪ 'ਚ, ਜਿਸ ਕੱਪ 'ਚ ਅਸੀਂ ਸੂਜੀ ਮੇਜ਼ਰ ਕੀਤੀ ਸੀ, ਅੱਧਾ ਕੱਪ ਅਸੀਂ ਸੂਜੀ ਲਿੱਤੀ ਸੀ ਤੇ ਅੱਧਾ ਕੱਪ ਹੀ ਅਸੀਂ ਦੁੱਧ ਪਾਉਣਾ ਹੈ। ਥੋੜ੍ਹਾ ਜਿਹਾ ਦੁੱਧ ਅਸੀਂ ਉੱਪਰ ਪਾਇਆ ਸੀ, ਜ਼ਿਆਦਾ ਨਹੀਂ। ਤੇ 4 ਚਮਚ ਅਸੀਂ ਚੀਨੀ ਜਾਂ ਸ਼ੂਗਰ। ਫਿਰ ਅਸੀਂ 5 ਮਿੰਟ ਲਈ ਇਹਨੂੰ ਰੱਖੀ ਰੱਖਣਾ, ਘੋਲ ਨੂੰ ਥੋੜ੍ਹਾ ਮੋਟਾ ਹੋ ਜਾਏ, ਸੂਜੀ ਫੁੱਲ ਜਾਏ।
ਜੋ ਉਸ ਤੋਂ ਬਾਅਦ ਜਿਹੜੀ ਸਾਡੇ ਕੋਲ ਲਾਸਟ ਆਈਟਮ ਦੀ ਟਰਨ ਆਉਂਦੀ ਹੈ, ਉਹ ਹੈਗੀ ਹੈ ਬ੍ਰੈਡ। ਤੇ ਬ੍ਰੈਡ ਹਰ ਘਰ ਵਿੱਚ ਅਵੇਲੇਬਲ ਮੋਸਟਲੀ ਹੁੰਦੀ ਹੈ, ਪਰ ਅਸੀਂ ਵਾਈਟ ਬ੍ਰੈਡ ਨਹੀਂ ਯੂਜ਼ ਕਰਦੇ, ਅਸੀਂ ਕਰਦੇ ਹਾਂ ਬਰਾਊਨ ਬ੍ਰੈਡ। ਤੇ ਉਹਦੇ 'ਚ ਵੀ ਅਸੀਂ ਵੱਖ-ਵੱਖ ਉਹਨੂੰ ਸ਼ੇਪ 'ਚ ਅਸੀਂ ਕੱਟ ਸਕਦੇ ਹਾਂ। ਤੇ ਤੁਸੀਂ ਦੇਖ ਰਹੇ ਹੋਗੇ ਸਾਡੇ ਕੋਲ ਇੱਕ ਢੱਕਣ ਸੀ, ਕਵਰ ਸੀ ਬੋਟਲ ਦਾ, ਤਿੱਖੇ ਐਜਿਸ ਵਾਲਾ। ਉਹਦੇ ਨਾਲ ਅਸੀਂ ਉਹਨੂੰ ਬੜੇ ਗੁਲਾਈ 'ਚ ਬੜੇ ਅੱਛੀ ਤਰ੍ਹਾਂ ਸਾਡਾ ਨਿਕਲ ਗਿਆ। ਦੇਖੋ ਕਿੰਨਾ ਵਧੀਆ ਲੱਗ ਰਿਹਾ ਪੀਸ ਉਹ ਨਿਕਲਿਆ ਹੋਇਆ ਗੋਲ ਜਿਹਾ, ਹੈ ਨਾ, ਕਿਉਂਕਿ ਥੋੜ੍ਹਾ ਜਿਹਾ ਉਹਨੂੰ ਹੋਰ ਕਰ ਲਓ। ਆਹ ਦੇਖੋ ਕਿੰਨਾ ਪਿਆਰਾ ਜਿਹਾ ਪੀਸ ਬਣ ਗਿਆ ਗੋਲ। ਤੇ ਇੱਕ ਸਾਡੇ ਕੋਲ ਹੋਰ ਛੋਟਾ ਜਿਹਾ ਢੱਕਣ ਸੀ, ਤੇ ਤੁਸੀਂ ਦੇਖੋਗੇ ਇਹਨੂੰ ਵੀ ਅਸੀਂ ਮਤਲਬ ਛੋਟਾ ਜਿਹਾ ਪੀਸ, ਮਤਲਬ ਇੱਕ ਹੁੰਦਾ ਕਿ ਵੀ ਅੱਛੀ ਲੱਗਦੀ ਚੀਜ਼, ਇਹੋ ਜਿਹੀ ਗੱਲ ਨਹੀਂ, ਵੈਸੇ ਹੈ ਤੇ ਡਿਫਰੈਂਟ ਡਿਫਰੈਂਟ ਸਾਈਜ਼ ਹੈ। ਹੁਣ ਤੁਸੀਂ ਦੇਖੋਗੇ, ਉਹ ਦੇਖੋ ਹੋਰ ਛੋਟਾ ਜਿਹਾ ਬਣ ਗਿਆ, ਹੈ ਨਾ, ਇੱਕ ਵੱਡਾ ਗੋਲ ਪੀਸ ਤੇ ਇੱਕ ਛੋਟਾ ਪੀਸ। ਉਹੀ ਉਹਨੂੰ ਸੈਪਰੇਟ ਕਰੀ ਜਾਂਦੇ ਹਾਂ, ਕਿਉਂਕਿ ਕੰਡੇ ਅਸੀਂ ਉਤਾਰਨੇ ਆ। ਹੁਣ ਅਸੀਂ ਇਹਨੂੰ ਦੇਖੋ, ਹੋਰ ਵੀ ਤੁਹਾਡੇ ਕੋਲ ਅਵੇਲੇਬਲ ਜੇ ਤੁਹਾਨੂੰ ਸ਼ੇਪਸ ਆਉਂਦੀਆਂ ਨੇ, ਕੱਟ ਵੀ ਸਕਦੇ ਹੋ। ਤੁਹਾਡੇ ਕੋਲ ਕੋਈ ਸਾਂਚਾ ਜਾਂ ਮੋਲਡ ਪਿਆ ਹੋਇਆ ਘਰ ਵਿੱਚ, ਹੈ ਨਾ, ਜਿਵੇਂ ਸਟਾਰ ਸ਼ੇਪ ਹੁੰਦਾ ਹੈ, ਪਲੱਸ ਹਾਰਟ ਸ਼ੇਪ ਹੁੰਦਾ ਹੈ, ਜਿਵੇਂ ਦੇ ਵੀ ਤੁਸੀਂ ਬਣਾ ਸਕਦੇ ਹੋ। ਇਹੋ ਜਿਹੀ ਕੋਈ ਗੱਲ ਨਹੀਂ ਕਿ ਵੀ ਤੁਸੀਂ ਇੱਕੋ ਹੀ ਸ਼ੇਪ ਦੇ ਬਣਾ ਸਕਦੇ ਹੋ। ਡਿਫਰੈਂਟ ਡਿਫਰੈਂਟ ਸ਼ੇਪ ਦੇ ਬਣਨਗੇ ਟੋਸਟ ਤੇ ਹੋਰ ਅੱਛੀ ਤਰ੍ਹਾਂ ਹੋਰ ਅੱਛੇ ਲੱਗਦੇ ਨੇ, ਦੇਖਣ ਵਾਲਿਆਂ ਦਾ ਵੀ ਦਿਲ ਖੁਸ਼ ਹੁੰਦਾ ਹੈ। ਹੁਣ ਤੁਸੀਂ ਦੇਖ ਰਹੇ ਹੋਗੇ, ਹੁਣ ਮੈਂ ਇਹਨੂੰ ਕੀ, ਅੱਛਾ ਦੂਜਾ ਜੋ ਮੇਨ ਹੈ, ਇਹਦੇ ਜਿਹੜੇ ਐਜਿਸ ਅਸੀਂ ਸਾਰੇ ਕੰਡੇ ਸਾਰੇ ਉਤਾਰ ਦੇਣੇ ਨੇ ਬ੍ਰੈਡ ਦੇ ਜਿੰਨੇ ਵੀ ਹੈ ਚਾਰੋਂ ਪਾਸੇ। ਤੇ ਇਸ ਲਈ ਜਿਹੜਾ ਤੁਸੀਂ ਨਾਈਫ ਯੂਜ਼ ਕਰਨਾ, ਤਿੱਖੀ ਧਾਰ ਦਾ ਯੂਜ਼ ਕਰਿਓ ਐਂਡ ਆਪਣਾ ਹੱਥ ਜ਼ਰੂਰ ਬਚਾ ਕੇ ਰੱਖਣਾ, ਕਿਉਂਕਿ ਓਬਵੀਅਸਲੀ ਜਦੋਂ ਅਸੀਂ ਕਟਿੰਗ ਕਰਦੇ ਹਾਂ, ਸਬਜ਼ੀ ਕਰਦੇ ਹਾਂ, ਹਮੇਸ਼ਾ ਧਿਆਨ ਸਾਡਾ ਉੱਧਰ ਹੋਣਾ ਚਾਹੀਦਾ ਜਿੱਧਰ ਹੀ ਕਰਦੇ ਹਾਂ। ਹੁਣ ਦੇਖੋ ਤੁਹਾਡੇ ਸਾਹਮਣੇ ਇਹਨੂੰ ਮੈਂ ਇਹਨੂੰ ਚਾਰ ਪੀਸਾਂ 'ਚ ਕੱਟਤਾ। ਮਤਲਬ ਇੱਕ ਹੀ ਪੀਸ ਦੇ ਅਸੀਂ ਇਹ ਨਹੀਂ ਕਿ ਇੱਕੋ ਹੀ ਬ੍ਰੈਡ ਯੂਜ਼ ਕੀਤੀ ਹੈ, ਮਤਲਬ ਇੱਕ ਪੀਸ, ਇੱਕ ਬ੍ਰੈਡ ਦੇ ਹੀ ਚਾਰ ਟੁਕੜੇ ਕਰਤੇ ਆ। ਦੇਖੋ ਜਿਵੇਂ ਉਹ ਦੋ ਬਣਾਏ ਸੀ, ਇਹ ਅਸੀਂ ਚਾਰ ਪੀਸ ਬਣਾਤੇ ਨੇ। ਹੁਣ ਤੁਸੀਂ ਮੈਂ ਦੇਖਿਆ ਹੋਵੇਗਾ ਕਿ ਮੈਂ ਵੀ ਡਿਫਰੈਂਟ ਡਿਫਰੈਂਟ ਇਹੀ ਸ਼ੇਪ ਕੱਟਤੀਆਂ ਨੇ, ਸੋਹਣੀਆਂ ਲੱਗਦੀਆਂ ਨੇ। ਹੁਣ ਅਸੀਂ ਗੈਸ ਔਨ ਕਰਕੇ ਨੋਨ ਸਟਿਕ ਤਵਾ ਰੱਖਿਆ ਤੇ ਜ਼ਿਆਦਾ ਆਇਲ ਨਹੀਂ ਕਰਨਾ ਸੀ, ਸ਼ੈਲੋ ਫਰਾਈ ਕਰਨਾ, ਥੋੜ੍ਹਾ ਜਿਹਾ ਆਇਲ ਯੂਜ਼ ਕਰਨਾ। ਤੇ ਆਹ ਜਿਹੜਾ ਸਾਡਾ ਘੋਲ ਦੇਖੋ ਤਿਆਰ ਹੋ ਗਿਆ ਸੀ। ਤੇ ਹੁਣ ਜਿਹੜੇ ਅਸੀਂ ਪੀਸ ਹੈ ਦੋਨੋਂ ਪਾਸੇ ਅੱਛੀ ਤਰ੍ਹਾਂ ਅਸੀਂ ਇਸ ਮਿਕਸਰ 'ਚ ਮਿਕਸ ਕਰ ਦੇਣੇ, ਜਿਵੇਂ ਹੁਣ ਤੁਹਾਡੇ ਸਾਹਮਣੇ ਮੈਂ ਕਰ ਰਹੀ ਹਾਂ। ਠੀਕ ਹੈ, ਜਿੰਨੇ ਮਤਲਬ ਬਰਤਨ ਚੌੜਾ ਉਸ ਹਿਸਾਬ ਨਾਲ ਇਹਨੂੰ ਅਸੀਂ ਆਰਾਮ ਨਾਲ ਮੀਡੀਅਮ 'ਤੇ ਕਰ, ਮਤਲਬ ਸਲੋ ਸਲੋ ਕਰਕੇ ਆਪਣਾ ਗੈਸ, ਫਿਰ ਅਸੀਂ ਇਹਨੂੰ ਉਹਦੇ 'ਚ ਪਾਉਣੇ ਨੇ। ਜਿਵੇਂ ਹੁਣ ਤੁਹਾਡੇ ਸਾਹਮਣੇ ਦੇਖੋ ਪਾ ਰਹੇ ਹਾਂ, ਤੇ ਮੈਂ ਜਿੰਨੇ ਆਉਂਦੇ ਨੇ ਆਰਾਮ ਦੇ ਨਾਲ ਉਨੇ ਪੀਸ ਪਾ ਦਿੱਤੇ ਨੇ। ਤੇਜ਼ ਨਹੀਂ ਕਰਨਾ ਕਿਉਂਕਿ ਸਾਡਾ ਆਲਮੋਸਟ ਪੱਕਿਆ ਹੋਇਆ ਸਮਾਨ ਹੈ। ਅਸੀਂ ਸਾਰੇ ਟਰਨ ਕਰ ਲਏ ਨੇ। ਹੁਣ ਦੇਖੋ ਇਸ ਤਰ੍ਹਾਂ ਦਾ ਮਤਲਬ ਰੈੱਡ ਹੋਣਾ ਚਾਹੀਦਾ, ਤੇ ਅਸੀਂ ਇਹਨੂੰ ਕੱਢ ਲਿਆ ਬਾਹਰ। ਦੂਜੀ ਅਸੀਂ ਹੋਰ ਪਾ ਦਿੱਤੇ ਨੇ ਤੇ ਉਹ ਵੀ ਅਸੀਂ ਕੱਢ ਲਏ ਨੇ। ਹੁਣ ਤੁਸੀਂ ਕਲਰ ਦੇਖ ਰਹੇ ਹੋਗੇ ਦੋਨੋਂ ਪਾਸੇ ਅੱਛੀ ਤਰ੍ਹਾਂ ਪੱਕ ਗਿਆ।
ਤੇ ਜਿਵੇਂ ਅਸੀਂ ਸਰਵ ਕਰਨਾ ਹੈ, ਹੈ ਨਾ, ਤੇ ਤੁਸੀਂ ਦੋ ਚੀਜ਼ਾਂ ਯੂਜ਼ ਕਰ ਸਕਦੇ ਹੋ, ਹਨੀ ਵੀ ਯੂਜ਼ ਕਰ ਸਕਦੇ ਹੋ ਤੇ ਮਲਾਈ ਵੀ। ਅਸੀਂ ਫਰੈਸ਼ ਮਲਾਈ ਸਵੇਰੇ ਸਾਡੀ ਕੱਢੀ ਹੋਈ ਸੀ, ਅਸੀਂ ਉਹੀ ਮਲਾਈ ਯੂਜ਼ ਕੀਤੀ ਹੈ। ਤੇ ਮਲਾਈ ਦੇ ਨਾਲ ਤੇ ਰੀਅਲੀ ਇੰਨਾ ਅੱਛਾ ਟੇਸਟ ਆਇਆ ਨਾ, ਤੁਸੀਂ ਮਤਲਬ ਖਾਂਦੇ ਹੀ ਸੀ ਸਾਰੇ। ਮੈਂ ਦੇਖੋ ਬਣਾਉਂਦੇ ਬਣਾਉਂਦੇ ਹੀ ਮੈਂ ਤਾਂ ਚਾਰ ਪੰਜ ਵੈਸੇ ਹੀ ਖਾ ਲਏ। ਤੇ ਮਲਾਈ ਲਗਾ ਕੇ ਤੇ ਤੁਸੀਂ ਇਹਨੂੰ ਸਨੈਕਸ 'ਚ ਖਾ ਸਕਦੇ ਹੋ। ਤੇ ਮਲਾਈ ਲਾ ਕੇ ਬਹੁਤ ਹੀ ਅੱਛਾ ਟੇਸਟ ਬਣਿਆ, ਬਹੁਤ ਹੀ ਸ਼ਾਨਦਾਰ। ਤੁਸੀਂ ਵੀ ਬਣਾਓ, ਆਪਣੀ ਫੈਮਿਲੀ ਨੂੰ ਵੀ ਖਵਾਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰੋ, ਪੂਰੀ ਵੀਡੀਓ ਦੇਖਿਓ। Thank you so much.